ਕਪੂਰਥਲਾ ਵਿਖੇ ਵੀਰਵਾਰ ਸ਼ਾਮ 5 ਵਜੇ ਦੇ ਕਰੀਬ ਸਰਕੂਲਰ ਰੋਡ ਤੇ ਵਿਧਾਇਕ ਦੀ ਰਿਹਾਇਸ਼ ਨੇੜੇ ਤਿੰਨ ਨੌਜਵਾਨਾਂ ਨੇ ਕੰਮ ਤੋਂ ਵਾਪਸ ਆ ਰਹੀ ਇੱਕ ਔਰਤ ਨੂੰ ਗੋਲੀ ਮਾਰ ਦਿੱਤੀ। ਇੱਕ ਗੋਲੀ ਔਰਤ ਦੇ ਪੱਟ ਵਿੱਚ ਲੱਗ ਗਈ। ਦੋਸ਼ੀ ਮੌਕੇ ਤੋਂ ਭੱਜ ਗਿਆ, ਜਦੋਂ ਕਿ ਜ਼ਖਮੀ ਔਰਤ ਨੂੰ ਰਾਹਗੀਰਾਂ ਦੀ ਮਦਦ ਨਾਲ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ ਆ।
ਹਾਂਜੀ, ਕੀ ਗੱਲ ਕੀ ਹੋਈ ਸੀ ਇਹ?
ਮੈਨੂੰ ਮੁੰਡਿਆਂ ਨੇ ਗੋਲੀ ਮਾਰੀ, ਤਿੰਨ ਮੁੰਡਿਆਂ ਨੇ, ਕ੍ਰਿਸ਼ ਲਾਹੌਰੀਆ, ਹਰਮਨ ਪੰਡਾਲ, ਸੂਰਜ ਥਾਪਰ ਮੇਨ ਆ।
ਇਹ ਗੋਲੀ ਕਿੱਥੇ ਮਾਰੀ ਤੁਹਾਨੂੰ?
ਇਹਨਾਂ ਨੇ ਉਹ ਰਾਣੇ ਦਫ਼ਤਰ ਵੱਲ, ਮੈਂ ਆਪਣੇ ਘਰੇ ਜਾਂਦੀ ਪਈ ਸੀ, ਉਹਨਾਂ ਨੇ ਮੈਨੂੰ ਦੇਖ ਲਿਆ ਕਿਤੇ, ਉੱਥੇ ਮੈਨੂੰ ਜ਼ੋਰ ਦੀ ਮਾਰੀ ਤੋਂ ਪਿੱਛੇ ਨੂੰ ਮੁੜ ਕੇ ਨਾ ਸਮਝ।
ਇਹਨਾਂ ਨਾਲ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ ਹੈ?
ਹਾਂਜੀ, ਇਹ ਧਮਕੀਆਂ ਦਿੰਦਾ ਹੈ, ਮਾਰਨ ਕੁੱਟਦਾ ਬਹੁਤ ਜ਼ਬਰਦਸਤੀ ਸਾਡੇ ਘਰ ਵੜਿਆ ਹੁੰਦਾ ਆ। ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤੰਗ ਬਹੁਤ ਕਰਦਾ ਆ।
ਕਿਤੇ ਇਹ ਤਾਂ ਨਹੀਂ ਹੈਗਾ ਕਿ ਕਿਤੇ ਜਿਹੜੀ ਤੁਹਾਨੂੰ ਬਲੈਕਮੇਲਿੰਗ ਕਰਦਾ ਵਾ?
ਬਲੈਕਮੇਲ ਕਰਦਾ ਆ, ਇੰਸਟਾ ਤੇ ਮੇਰੇ ਪਾਇਆ ਇਹਨੇ।
ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਵਾ?
ਨਹੀਂ, ਸਿਰਫ ਆਹ ਪੈਸੇ ਪੂਸੇ ਵੀ ਖੋਹ ਕੇ ਲੈ ਜਾਂਦਾ, ਘਰੇ ਚੋਰੀ ਚਾਰੀ ਕਰਦਾ ਆ।
ਤਾਂ ਹੁਣ ਤੁਸੀਂ ਕੀ ਮੰਗ
ਇਹਦੇ ਕੋਲ ਅਸਲਾ ਆ, ਮੰਨਦੇ ਨਹੀਂ ਵੀ ਕੋਈ ਵੀ।
ਅੱਛਾ।
ਇਹ ਕੋਲ ਅਸਲੇ ਹੈਗੇ ਆ, ਅਸਲੇ ਦਾ ਵਪਾਰੀ ਆ ਇਹ।
ਤੇ ਇਸ ਸੰਬੰਧੀ ਤੁਸੀਂ ਪਹਿਲਾਂ ਵੀ ਕੰਪਲੇਂਟ ਪੁਲਿਸ ਨੂੰ ਕੀਤੀ ਪਈ ਹੈ?
ਮੈਂ ਬਹੁਤ ਵਾਰੀ ਕੀਤੀ ਕੰਪਲੇਨ। ਉਹਨਾਂ ਨੇ ਉਹਦਾ ਪਿਛਲੇ ਹਫਤੇ ਫੈਸਲਾ ਕਰਾਇਆ ਸੀਗਾ, ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ, ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ, ਨਾ ਲੈਣਾ ਨਾ ਦੇਣਾ।
ਮੈਡਮ ਜਲਦੀ
ਸਵੇਰੇ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ। ਅਸੀਂ ਦਰਖਾਸਤ ਦਿੱਤੀ ਤੇ ਇਹਨੇ ਨਾ ਸਾਡੇ ਤੋੜ ਭੰਨ ਕੀਤੀ, ਲੜਾਈ ਝਗੜੇ ਹੋਏ।
ਤਾਂ ਹੁਣ ਕੀ ਪੁਲਿਸ ਪ੍ਰਸ਼ਾਸਨ ਕੀ ਮੰਗ ਕੀ ਕਰਦੇ?
ਜਾਓ ਪੇਸ਼ੈਂਟ ਨੂੰ ਭੇਜਣਾ ਹੈ ਜੀ ਅਸੀਂ ਜਲਦੀ।
ਵੇਖ ਕੇ ਮੈਨੂੰ ਨਾ ਸਜ਼ਾ ਦੋ।
ਡਾਕਟਰ ਸਾਹਿਬ, ਕੀ ਮਾਮਲਾ ਸੀ? ਇੱਕ ਪੇਸ਼ੈਂਟ ਵੀ ਆਇਆ, ਗੋਲੀ ਵੀ ਚੱਲੀ ਹੈ, ਕੀ ਹਾਲਾਤ ਵਾ ਤੇ ਕੀ ਪੇਸ਼ੈਂਟ ਦੀ ਜਿਹੜੀ ਕੀ ਹੈਗੀ ਹੈ ਡਿਟੇਲਸ?
ਜੀ ਹਾਂਜੀ, ਸਾਡੇ ਕੋਲ ਇੱਕ ਲੇਡੀ ਆਈ ਹੈ ਜੀ, 35 ਸਾਲ ਦੀ ਉਮਰ ਹੈ, ਉਹਦੇ ਪੱਟ ਤੇ ਗੋਲੀ ਵੱਜੀ ਹੈ ਜੀ। ਸਰਕੂਲਰ ਰੋਡ ਤੇ ਇਨਸੀਡੈਂਟ ਹੋਇਆ, ਗੋਲੀ ਆਰ ਪਾਰ ਹੋ ਗਈ ਤੇ ਮਰੀਜ਼ ਦੀ ਹਾਲਤ ਠੀਕ ਹੈ, ਪਰ ਹੁਣ ਅਗਲੀ ਅਸੀਂ ਕਾਰਵਾਈ ਲਈ ਜਾਂ ਇੰਟਰਵੈਂਸ਼ਨ ਲਈ ਮਰੀਜ਼ ਨੂੰ ਭੇਜ ਰਹੇ ਹਾਂ।
ਗੋਲੀ ਨਿਕਲ ਗਈ ਹੈ ਕਿ ਹਲੇ?
ਜੀ, ਗੋਲੀ ਨਿਕਲ ਗਈ ਹੈ, ਹਾਂਜੀ।
ਨਿਕਲ ਗਈ ਹੈ, ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ?
ਜੀ, ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਇੱਕ ਵਾਰੀ ਸਰਜੀਕਲ ਓਪੀਨੀਅਨ ਲਈ।
ਡਾਕਟਰ ਸਾਹਿਬ, ਜਿਹੜੀ ਗੋਲੀ ਲੱਗੀ ਹੈ ਇਹ ਕੋਈ ਮਤਲਬ ਆਮ ਗੋਲੀਆਂ ਵਾਂਗੂ ਗੋਲੀ ਹੈ, ਕੋਈ ਸ਼ਾਰਪ ਆ ਜਾਂ ਕਿੱਦਾਂ ਵਾ?
ਜੀ, ਇਹ ਅਗਲੀ ਹੁਣ ਆਪਾਂ ਨੂੰ ਐਕਸ-ਰੇ ਜਾਂ ਸੀਟੀ ਸਕੈਨ ਤੋਂ ਜ਼ਿਆਦਾ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੂ।
ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਹੈ ਉਹ ਖਤਰੇ ਤੋਂ ਬਾਹਰ?
ਪੇਸ਼ੈਂਟ ਦੀ ਹਾਲਤ ਹਾਂਜੀ ਖਤਰੇ ਤੋਂ ਬਾਹਰ ਹੈ।
ਸਰ, ਕੀ ਨਾਮ ਹੈ ਪੇਸ਼ੈਂਟ ਦਾ?
ਜੀ, ਪੇਸ਼ੈਂਟ ਦਾ ਨਾਮ ਮਨਪ੍ਰੀਤ ਕੌਰ ਹੈ ਜੀ।
ਹਾਂਜੀ, ਤਾਂ ਕੀ ਐਡਰੈਸ ਕੀ ਇਹਨਾਂ ਦਾ ਤੇ ਦੱਸਿਆ ਜੀ?
ਜੀ, ਇਹ ਇੱਥੋਂ ਦੇ ਲੋਕਲ ਕਪੂਰਥਲਾ ਦੇ ਰਹਿਣ ਵਾਲੇ ਹੈ।
ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਲੜਕੀ ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਉਮਰ ਇਹਦੀ 35 ਸਾਲ ਹੈ, ਤੇ ਫਰੈਸ਼ ਟੈਕਸੀ ਮੇਰੇ ਦਾ ਘਰ ਹੈਗਾ ਹੈ।
ਤੇ ਆਪਣਾ ਸਰਕੂਲਰ ਰੋਡ ਦੇ ਪਾਸੇ ਜਾ ਰਹੀ ਸੀ ਆਪਣੇ ਕੰਮ ਤੋਂ ਤੇ ਤਿੰਨ ਮੁੰਡੇ ਬੁਲਟ ਮੋਟਰਸਾਈਕਲ ਤੇ ਆਏ ਤੇ ਇਹਦੇ ਲੱਤ ਤੇ ਗੋਲੀ ਮਾਰ ਕੇ ਫਰਾਰ ਹੋ ਗਏ। ਤੇ ਜਿਹੜਾ ਹੁਣ ਦਿੱਤਾ ਇਲਾਜ ਦੇ ਲਈ ਹਸਪੀਟਲ, ਸਿਵਲ ਹਸਪੀਟਲ ਦਾਖਲ ਹੋਈ ਹੈ, ਪੂਰੀ ਸਟੇਬਲ ਹੈ।
ਇਹ ਕਾਰਨ ਕੀ ਸੀਗਾ ਫਾਇਰਿੰਗ ਕਰਨ ਦਾ?
ਜੀ, ਮਨਪ੍ਰੀਤ ਕੌਰ ਜਿਹੜੀ ਹੈਗੀ ਹੈ, ਇਹ 16 ਸਾਲ ਇਹ ਮੈਰਿਜ ਹੋ ਚੁੱਕੀ ਹੈ ਤੇ 6 ਸਾਲ ਤੱਕ ਹਸਪੀਟਲ ਲੱਗ ਰਿਹਾ ਤੇ ਇਹਦਾ ਕਿਸੇ ਲੜਕੇ ਨਾਲ ਡਿਸਪਿਊਟ ਸੀਗਾ ਤੇ ਇਸ ਦੇ ਤਹਿਤ ਇਹਨਾਂ ਨੇ ਕੰਪਲੇਂਟ ਕੀਤੀ
ਕੀ ਯਾਰ, ਉਹਨਾਂ ਨੇ ਫੋਟੋ ਲਾਣੀ, ਵੀਡੀਓ ਥੋੜਾ ਚਲਾਉਣੀ ਆ, ਦੇ ਦੇ ਤੈਨੂੰ ਕੀ ਫਰਕ ਪੈਣਾ।
ਜਿਸ ਦੇ ਵਿੱਚ ਸਾਡੇ ਸਿਟੀ ਐਸਐਚਓ ਨੇ ਲੜਕੇ ਨੂੰ ਐਪਰੀਹੈਂਡ ਵੀ ਕੀਤਾ ਸੀਗਾ, ਬਟ ਇਹਨਾਂ ਦਾ ਹਫਤੇ ਪਹਿਲਾਂ ਹੀ ਫਿਰ ਰਾਜੀਨਾਮਾ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਖੁੰਦਸ ਵਿੱਚ ਆ ਕੇ ਇਹਨੇ ਇਹ ਕੰਮ ਕੀਤਾ ਹੈ।
ਸਰ, ਜਿਹੜੀ ਗੋਲੀਆਂ ਕਿਹੜੀ ਜਗ੍ਹਾ ਚਲਾਈ ਹੈ?
ਇਹ ਲੜਕਾ, ਇਹਦਾ ਨਾਮ ਸੂਰਜ ਥਾਪਰ ਹੈ, ਜਿਹੜਾ ਬੀਜੇਪੀ ਦਾ ਰਹਿਣ ਵਾਲਾ ਹੈਗਾ ਆ। ਦੋ ਮੁੰਡੇ ਹੋਰ ਇਹਦੇ ਨਾਲ ਦੇ।
ਐਕਿਊਜ਼ਡ ਕੋਈ ਰਾਉਂਡ ਅਪ ਵੀ ਕੀਤਾ ਹੈ ਜਾਂ?
ਸਾਡੀ ਟੀਮ ਜਿਹੜੀ ਹੈਗੀ ਹੈ ਰੇਡ ਕਰਦੀ ਪਈ ਹੈ ਤੇ ਜਲਦ ਤੋਂ ਜਲਦ ਆਪਾਂ ਜਿਹੜੇ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਾਂਗੇ।
ਤੇ ਕਿੰਨੀਆਂ ਗੋਲੀਆਂ ਜਿਹੜੇ ਲੱਗੀਆਂ?
ਇੱਕ ਹੀ ਗੋਲੀ ਇੱਥੇ ਹੈਗੀ ਹੈ, ਪੱਟ ਤੇ ਲੱਗੀ ਹੈ।
ਸਰ, ਕਿਹੜੀ ਜਗ੍ਹਾ ਲੱਗੀ, ਕਿਹੜਾ ਘਟਨਾ ਮੌਕਾ ਕਿਹੜਾ ਸੀ ਜਗ੍ਹਾ?
ਸਰਕੂਲਰ ਰੋਡ ਜਿਹੜਾ ਹੈਗਾ ਵਾ, ਉਹ ਵਾਰਦਾਤ ਹੋਈ ਹੈ।
ਅੱਛਾ। ਹਾਲਾਤ ਕਿਵੇਂ ਨੇ ਹੁਣ ਕੁੜੀ ਦੇ?
ਹਾਲਾਤ ਸਟੇਬਲ ਹੈ ਲੜਕੀ, ਆਊਟ ਆਫ ਡੇਂਜਰ ਹੈ, ਕੋਈ ਗੱਲ ਨਹੀਂ।